ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਵੀ ਜਾਂਦੇ ਸਨ ਔਰ ਜਿਸ ਤਰ੍ਹਾਂ ਦਾ ਵੀ ਕੋਈ ਮਨੁੱਖ ਹੁੰਦਾ ਸੀ ਜਾਂ ਉਸ ਦਾ ਕਿੱਤਾ ਹੁੰਦਾ ਸੀ ਜਾਂ ਉਸ ਦਾ ਸੁਭਾਅ ਹੁੰਦਾ ਸੀ ਜਾਂ ਉਹ ਜਿਸ ਤਰ੍ਹਾਂ ਦੀ ਮਨੌਤ ਦਾ ਉਹ ਮਾਲਕ ਹੁੰਦਾ ਸੀ, ਉਸੇ ਦੇ ਹੀ ਕਿੱਤੇ ਦੀ ਜਾਂ ਫਿਰ ਮਨੌਤ ਦੀ ਜਾਂ ਉਸ ਦੀ ਧਾਰਨਾ ਦੀ ਉਦਾਹਰਨ ਦੇ ਕੇ ਸਤਿਗੁਰੂ ਜੀ ਸੋਹਣੇ ਤਰੀਕੇ ਦੇ ਨਾਲ ਗੁਰਮਤਿ ਉਸ ਨੂੰ ਦ੍ਰਿੜ ਕਰਵਾ ਦਿੰਦੇ ਸਨ। ਜਿਵੇਂ ਕਿ ਜੋਗ ਮਤ ਦੀ ਗੱਲ ਕਰੀਏ, ਜੋਗੀਆਂ ਦੇ ਬਾਰਾਂ ਫਿਰਕੇ ਹੁੰਦੇ ਹਨ ਅਤੇ ਇਹਨਾਂ ਵਿੱਚੋਂ ਕਈ ਜੋਗੀ ਜਿਹੜੇ ਹਨ ਸ਼ਰਾਬ, ਭੰਗ ਆਦਿਕ ਦਾ ਨਸ਼ਾ ਕਰਦੇ ਹਨ। ਕਈ ਜੋਗੀ ਕੰਨਾਂ ਵਿੱਚ ਮੁੰਦਰਾਂ ਪਾਉਂਦੇ ਹਨ ਅਤੇ ਪਿੰਡੇ 'ਤੇ ਸਵਾਹ ਮਲਦੇ ਹਨ। ਸਤਿਗੁਰੂ ਜੀ ਇੱਕ ਅਜਿਹੇ ਜੋਗੀ ਨੂੰ ਸਮਝਾਉਂਦੇ ਹੋਏ ਬਚਨ ਕਰਦੇ ਹਨ ਕਿ ਹੇ ਜੋਗੀ, ਕੰਨਾਂ ਵਿੱਚ ਮੁੰਦਰਾਂ ਪਾਉਣ ਦੀ ਜ਼ਰੂਰਤ ਨਹੀਂ ਹੈ। ਜੇਕਰ ਮੁੰਦਰਾਂ ਪਾਉਣੀਆਂ ਹੀ ਹਨ ਤੇ ਉਹ ਸੰਤੋਖ ਦੀਆਂ ਪਾ। ਮੁੰਦਾਂ ਸੰਤੋਖ ਸਰਮਪਤ ਝੋਲੀ, ਮੋਢੇ ਦੇ ਨਾਲ ਲਟਕਾਇਆ ਹੋਇਆ ਝੋਲਾ ਔਰ ਹੱਥ ਵਿੱਚ ਫੜਿਆ ਹੋਇਆ ਖੱਪਰ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਜੋਗੀ, ਉੱਦਮ ਨੂੰ ਆਪਣੇ ਮੋਢੇ ਦਾ ਝੋਲਾ ਜਾਂ ਆਪਣੇ ਹੱਥ ਦਾ ਖੱਪਰ ਸਮਝ। ਮੁੰਦਾਂ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਪਰਮਾਤਮਾ ਦੇ ਨਾਲ ਸੁਰਤ ਜੋੜਨੀ, ਧਿਆਨ ਜੋੜਨਾ, ਇਸ ਨੂੰ ਆਪਣੇ ਪਿੰਡੇ ਦੀ ਵਿਭੂਤੀ ਸਮਝ। ਇਸੇ ਹੀ ਤਰ੍ਹਾਂ ਇੱਕ ਸ਼ਰਾਬ ਦਾ ਨਸ਼ਾ ਕਰਨ ਵਾਲੇ ਜੋਗੀ ਨੂੰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਜੋਗੀ, ਪਰਮਾਤਮਾ ਨਾਲ ਡੂੰਘੀ ਸਾਂਝ ਨੂੰ ਗੁੜ ਬਣਾ, ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਨੂੰ ਮਹੂਏ ਦੇ ਫੁੱਲ ਬਣਾ, ਉੱਚੇ ਆਚਰਣ ਨੂੰ ਕਿੱਕਰ ਦੇ ਸੱਕ ਬਣਾ ਤੇ ਇਹਨਾਂ ਨੂੰ ਰਲਾ ਦੇ। ਹੁਣ ਸ਼ਰਾਬ ਤਿਆਰ ਕਰਨ ਵਾਸਤੇ ਗੁੜ ਦੀ ਜ਼ਰੂਰਤ ਹੁੰਦੀ ਹੈ, ਮਹੂਏ ਦੇ ਫੁੱਲ ਅਤੇ ਕਿੱਕਰ ਦੇ ਕਿੱਕਰ ਦੇ ਸੱਕਾਂ ਦੀ ਜ਼ਰੂਰਤ ਪੈਂਦੀ ਹੈ। ਤੇ ਸਤਿਗੁਰੂ ਜੀ ਨੇ ਸਮਝਾਇਆ, ਗੁੜ ਕਰ ਗਿਆਨ, ਧਿਆਨ ਕਰ ਧਾਵੈ। ਧਾਵੈ ਸ਼ਬਦ ਦਾ ਅਰਥ ਹੈ ਮਹੂਏ ਦੇ ਫੁੱਲ। ਕਰ ਕਰਨੀ ਕਸ ਪਾਈਐ, ਉੱਚੇ ਆਚਰਣ ਨੂੰ ਕਿੱਕਰ ਦੇ ਸੱਕ ਬਣਾ ਦੇ। ਫਿਰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਸਰੀਰਕ ਮੋਹ ਨੂੰ ਸਾੜ, ਇਹ ਹੈ ਸ਼ਰਾਬ ਕੱਢਣ ਵਾਲੀ ਭੱਠੀ। ਪ੍ਰਭੂ ਚਰਨਾਂ ਵਿੱਚ ਪਿਆਰ ਜੋੜ, ਇਹ ਹੈ ਉਹ ਠੰਡਾ ਪੋਚਾ ਜੋ ਅਰਕ ਵਾਲੀ ਨਾਲੀ ਉੱਤੇ ਫੇਰਿਆ ਜਾਂਦਾ ਹੈ। ਇਸ ਸਾਰੇ ਮਿਲਵੇਂ ਰਸ ਵਿੱਚੋਂ ਅੰਮ੍ਰਿਤ ਨਿਕਲੇਗਾ। ਸਾਹਿਬ ਫੁਰਮਾਨ ਕਰਦੇ ਹਨ, ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਅਮਿਓ ਸ਼ਬਦ ਦਾ ਅਰਥ ਹੈ ਅੰਮ੍ਰਿਤ, ਭਵਨ ਸ਼ਬਦ ਦਾ ਅਰਥ ਹੈ ਸਰੀਰ। ਸਤਿਗੁਰੂ ਜੀ ਸਮਝਾਉਂਦੇ ਹਨ, ਹੇ ਜੋਗੀ, ਤੁਸੀਂ ਸੁਰਤ ਨੂੰ ਟਿਕਾਉਣ ਲਈ ਸ਼ਰਾਬ ਪੀਂਦੇ ਹੋ, ਇਹ ਨਸ਼ਾ ਉਤਰ ਜਾਂਦਾ ਹੈ ਤੇ ਸੁਰਤ ਫਿਰ ਉਖੜ ਜਾਂਦੀ ਹੈ। ਅਸਲ ਮਸਤਾਨਾ ਉਹ ਮਨ ਹੈ ਜੋ ਪਰਮਾਤਮਾ ਦੇ ਸਿਮਰਨ ਦਾ ਰਸ ਪੀਂਦਾ ਹੈ, ਸਿਮਰਨ ਦਾ ਆਨੰਦ ਮਾਣਦਾ ਹੈ, ਜੋ ਸਿਮਰਨ ਦੀ ਬਰਕਤ ਦੇ ਨਾਲ ਅਡੋਲਤਾ ਦੇ ਹੁਲਾਰਿਆਂ ਵਿੱਚ ਟਿਕਿਆ ਰਹਿੰਦਾ ਹੈ। ਸਾਹਿਬ ਫੁਰਮਾਨ ਕਰਦੇ ਹਨ, ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਮਤਵਾਰੋ ਸ਼ਬਦ ਦਾ ਅਰਥ ਹੈ ਮਸਤ, ਸਹਿਜ ਸ਼ਬਦ ਦਾ ਅਰਥ ਹੈ ਅਡੋਲਤਾ। ਫਿਰ ਸਾਹਿਬ ਫੁਰਮਾਨ ਕਰਦੇ ਹਨ, ਜਿਸ ਨੂੰ ਪ੍ਰਭੂ ਚਰਨਾਂ ਦੇ ਪ੍ਰੇਮ ਦੀ ਇਹ ਲਿਵ ਲੱਗ ਜਾਂਦੀ ਹੈ ਤੇ ਇਹ ਲਿਵ, ਇਹ ਲਗਨ ਦਿਨ ਰਾਤ ਬਣੀ ਰਹਿੰਦੀ ਹੈ, ਜੋ ਆਪਣੇ ਗੁਰੂ ਦੇ ਸ਼ਬਦ ਨੂੰ ਸਦਾ ਇੱਕ ਰਸ ਆਪਣੇ ਅੰਦਰ ਟਿਕਾਈ ਰੱਖਦਾ ਹੈ। ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਿਆ।
ਹੇ ਜੋਗੀ, ਇਹ ਹੈ ਉਹ ਪਿਆਲਾ ਜਿਸ ਦੀ ਮਸਤੀ ਸਦਾ ਟਿਕੀ ਰਹਿੰਦੀ ਹੈ। ਸਭ ਗੁਣਾਂ ਦਾ ਮਾਲਕ ਪ੍ਰਭੂ ਅਡੋਲਤਾ ਵਿੱਚ ਰੱਖ ਕੇ ਉਸ ਮਨੁੱਖ ਨੂੰ ਇਹ ਪਿਆਲਾ ਪਿਲਾਉਂਦਾ ਹੈ, ਜਿਸ ਉੱਤੇ ਆਪ ਮਿਹਰ ਦੀ ਨਜ਼ਰ ਕਰਦਾ ਹੈ। ਪੂਰਾ ਸਾਚ ਪਿਆਲਾ ਸਹਜੇ ਤਿਸੇ ਪੀਆਏ ਜਾ ਕਉ ਨਦਰ ਕਰੇ। ਜਿਹੜਾ ਮਨੁੱਖ ਅਟਲ ਆਤਮਿਕ ਜੀਵਨ ਦੇਣ ਵਾਲੇ ਇਸ ਰਸ ਦਾ ਵਪਾਰੀ ਬਣ ਜਾਏ, ਉਹ ਤੁਹਾਡੇ ਵਾਲੇ ਇਸ ਹੋਸ਼ੇ ਸ਼ਰਾਬ ਨਾਲ ਪਿਆਰ ਨਹੀਂ ਕਰਦਾ। ਅੰਮ੍ਰਿਤ ਕਾ ਵਪਾਰੀ ਹੋਵੈ ਕਿਆ ਮਦ ਸ਼ੂਸ਼ੈ ਭਾਉ ਕਰੇ। ਸ਼ੂਸ਼ੈ ਤੋਂ ਭਾਵ ਹੈ ਫੋਕਾ। ਸ਼ਰਾਬ ਦਾ ਨਸ਼ਾ ਫੋਕਾ ਹੈ ਤੇ ਨਾਮ ਦਾ ਰਸ਼ਾ ਨਸ਼ਾ ਜਿਹੜਾ ਹੈ ਉਹ ਸਦਾ ਅਟਲ ਰਹਿਣ ਵਾਲਾ ਹੈ। ਜਿਸ ਮਨੁੱਖ ਨੇ ਅਟਲ ਆਤਮਿਕ ਜੀਵਨ ਦੇਣ ਵਾਲੀ ਗੁਰੂ ਦੀ ਸਿੱਖਿਆ ਭਰੀ ਬਾਣੀ ਦਾ ਰਸ ਪੀਤਾ ਹੈ, ਉਹ ਪੀਂਦਿਆਂ ਹੀ ਪ੍ਰਭੂ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਚੜ੍ਹ ਜਾਂਦਾ ਹੈ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪ੍ਰਵਾਨ ਭਇਆ। ਉਹ ਪਰਮਾਤਮਾ ਦੇ ਦਰ ਦੇ ਦੀਦਾਰ ਦਾ ਪ੍ਰੇਮੀ ਬਣ ਜਾਂਦਾ ਹੈ। ਉਸ ਨੂੰ ਨਾ ਮੁਕਤੀ ਦੀ ਲੋੜ ਰਹਿੰਦੀ ਹੈ, ਨਾ ਬੈਕੁੰਠ ਦੀ ਲੋੜ ਰਹਿੰਦੀ ਹੈ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੈ ਕਰੈ ਕਿਆ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਵਿੱਚ ਰੰਗਿਆ ਗਿਆ ਹੈ, ਉਹ ਸਦਾ ਮਾਇਆ ਦੇ ਮੋਹ ਤੋਂ ਵਿਰਕਤ ਰਹਿੰਦਾ ਹੈ। ਉਹ ਆਤਮਿਕ ਮਨੁੱਖਾ ਜੀਵਨ ਜੂਏ ਵਿੱਚ ਅਜਾਈਂ ਨਹੀਂ ਗਵਾਉਂਦਾ। ਸਿਫਤੀ ਰਤਾ ਸਦ ਬੈਰਾਗੀ ਜੂਐ ਜਨਮ ਨ ਹਾਰੈ। ਹੇ ਭਰਥਰੀ ਜੋਗੀ, ਉਹ ਤਾਂ ਅਟਲ ਆਤਮਿਕ ਜੀਵਨ ਦਾਤੇ ਆਨੰਦ ਵਿੱਚ ਮਸਤ ਰਹਿੰਦਾ ਹੈ ਜਿਹੜਾ ਨਾਮ ਦਾ ਰਸਾ ਨਸ਼ਾ ਪੀਂਦਾ ਹੈ। ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੈ। ਖੀਵਾ ਸ਼ਬਦ ਦਾ ਅਰਥ ਹੈ ਮਸਤ। ਨਾਮ ਦੇ ਰਸੇ ਨਸ਼ੇ ਦੇ ਵਿੱਚ ਸਦਾ ਉਹ ਜੋਗੀ ਜਿਹੜਾ ਹੈ ਮਸਤ ਰਹਿੰਦਾ ਹੈ।